ਆੜ੍ਹਤੀਆਂ ਤੇ ਮਜ਼ਦੂਰਾਂ ਦਾ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨਾਲ ਚੱਲ ਰਿਹਾ ਮਸਲਾ ਸੁਲਝਣ ਤੋਂ ਬਾਅਦ ਦਾਣਾ ਮੰਡੀ ਸ਼ਾਹਕੋਟ ਵਿਖੇ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਹੈ। ਇਸ ਦੌਰਾਨ ਉਹਨਾਂ ਨਾਲ ਤੇਜਿੰਦਰ ਕੁਮਾਰ, ਸੈਕਟਰੀ ਮਾਰਕੀਟ ਕਮੇਟੀ ਸ਼ਾਹਕੋਟ, ਪਵਨ ਅਗਰਵਾਲ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸ਼ਾਹਕੋਟ ਅਤੇ ਵੱਖ-ਵੱਖ ਖਰੀਦ ਏਜੰਸੀਆਂ ਦੇ ਅਧਿਕਾਰੀ ਤੇ ਆੜ੍ਹਤੀਏ ਹਾਜ਼ਰ ਸਨ। ਇਸ ਮੌਕੇ ਐਸਡੀਐਮ ਸ਼ੁਭੀ ਆਂਗਰਾ ਨੇ ਕਿਹਾ ਕਿ ਮਾਰਕੀਟ ਕਮੇਟੀ ਸ਼ਾਹਕੋਟ ਅਧੀਨ ਆਉਂਦੀਆਂ ਸਾਰੀਆਂ ਹੀ ਮੰਡੀਆਂ ਵਿੱਚ ਝੋਨੇ ਦੀ ਖਰੀਦ ਨਿਰਵਿਘਨ ਹੋਵੇਗੀ ਤੇ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਸ਼ਾਹਕੋਟ ਤੋਂ ਐਸ ਅਰੋੜਾ ਦੀ ਰਿਪੋਰਟ।
ਪਵਨ ਪਵਨ ਅਗਰਵਾਲ, ਮਾ- ਮੰਡੀ ਕਮੇਟੀ ਦੇ ਪ੍ਰਧਾਨ। ਜਿਹੜੀਆਂ ਸਰਕਾਰ ਨਾਲ ਸਾਡੀਆਂ ਮਤਲਬ ਕਹਿੰਦਾ ਕਿ ਕੋਈ ਮੰਗਾਂ ਸੀਗੀਆਂ ਸਟੇਟ ਸਰਕਾਰ ਨਾਲ, ਉਹਨਾਂ ਨੇ ਸਾਰੀਆਂ ਸਾਡੀਆਂ ਮੰਗਾਂ ਮੰਨ ਲਈਆਂ ਵਾ, ਤੇ ਜਿਹੜੀਆਂ ਕੇਂਦਰ ਨਾਲ ਕੋਈ ਵੀ ਗੱਲਾਂ, ਉਹ ਸਾ- ਸਾਰੀਆਂ ਮਤਲਬ ਕਹਿੰਦਾ ਕਿ ਸਰਕਾਰ ਨੇ ਕਿਹਾ ਵੀ ਅਸੀਂ ਆਪੇ ਉਹਨਾਂ ਨਾਲ ਗੱਲ ਕਰਾਂਗੇ, ਜੇ ਉਹ ਨਹੀਂ ਕੋਈ ਵੀ ਮਤਲਬ ਕਹਿੰਦਾ ਡਿਸੀਜਨ ਲੈਂਦੇ ਤਾਂ ਅਸੀਂ ਆਪਦੇ ਕੋਲੋਂ ਦੇਵਾਂਗੇ। ਤੇ ਇਸ ਕਰਕੇ ਅੱਜ ਸਾਡੀ ਬੋਲੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ ਮੰਡੀ ਦੇ ਵਿੱਚ। ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਨਹੀਂ, ਕੋਈ ਗੱਲਬਾਤ ਨਹੀਂ ਗੀ, ਸਮੂਥਲੀ ਜਿਹੜਾ ਉਹ ਕੰਮ ਚੱਲਣ ਲੱਗ ਪਿਆ।
ਮਾਰਕੀਟ ਸ਼ਾਹਕੋਟ ਦੇ ਵਿੱਚ ਕੁੱਲ ਗਿਆਰਾਂ ਮੰਡੀਆਂ ਵਿੱਚ ਗਿਆਰਾਂ ਮੰਡੀਆਂ ਆਉਂਦੀਆਂ ਨੇ। ਇਹਨਾਂ ਮੰਡੀਆਂ ਦੇ ਵਿੱਚ ਮਾਰਕੀਟ ਕਮੇਟੀ ਨੂੰ ਬਿਜਲੀ, ਪਾਣੀ, ਛਾਂ ਦੇ ਆਦਿ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਅੱਜ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਮੰਡੀ ਸ਼ਾਹਕੋਟ ਦੇ ਵਿੱਚ ਲਈ ਸਰਕਾਰੀ ਖਰੀਦ ਸ਼ੁਰੂ ਕਰਵਾ ਦਿੱਤੀ ਗਈ ਹੈ ਤੇ ਮੈਂ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਆਪਣੇ ਮਾਲ ਜਿਹੜਾ ਸੁੱਕਾ ਲੈ ਕੇ ਮੰਡੀ ਵਿੱਚ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ। ਧੰਨਵਾਦ।
ਤੇ ਪਹਿਲੀ ਖਰੀਦ ਕਿਹਦੀ ਹੋਈ ਜੀ?
ਅੱਜ ਖਰੀਦ ਪੰਜ ਸੌ ਦੀ ਹੋਈ ਹੈ ਜੀ ਖਰੀਦ। ਹਾਂਜੀ।
ਹਾਂਜੀ ਮੈਮ।
ਆਪਣੇ ਸ਼ਾਹਕੋਟ 'ਚ ਜੀ ਸਾਡੀ ਗਿਆਰਾਂ ਮੰਡੀਆਂ 'ਚ ਅੱਜ ਆਪਾਂ ਪਰਚੇਜ਼ ਸ਼ੁਰੂ ਕਰਾਈ ਹੈ। ਪ੍ਰਬੰਧ ਇੱਥੇ ਸਾਡੇ ਸੈਕਟਰੀ ਸਾਹਿਬ ਵੱਲੋਂ ਮੁਕੰਮਲ ਕਰ ਦਿੱਤੇ ਗਏ ਹਨ, ਸੀਜ਼ਨਲ ਜਿੰਨੇ ਵੀ ਪ੍ਰਬੰਧ ਹਨ, ਤੇ ਪੰਜ ਸੌ ਏਜੰਸੀ ਤੋਂ ਅੱਜ ਖਰੀਦ ਸ਼ੁਰੂ ਹੋਈ ਹੈ ਜੀ ਸ਼ਾਹਕੋਟ ਮੰਡੀ, ਤੇ ਇਸ ਤੋਂ ਬਾਅਦ ਲੋਹੀਆਂ 'ਚ ਵੀ ਹੋ ਜਾਏਗੀ।
ਅਹ ਮੈਡਮ, ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਕਿਸਾਨਾਂ ਨੂੰ ਇਹੀ ਸੁਨੇਹਾ ਜੀ, ਪ੍ਰਸ਼ਾਸਨ ਤੇ ਆਪਾਂ ਸਾਰੇ ਉਹਨਾਂ ਦੇ ਨਾਲ ਹਾਂ, ਤੇ ਵੱਧ ਤੋਂ ਵੱਧ ਇਹੀ ਕੋਸ਼ਿਸ਼ ਹੈ ਕਿ ਕੋਈ ਆਪਣੇ ਕਿਸਾਨ ਵੀਰਾਂ ਨੂੰ ਮੁਸ਼ਕਲ ਨਾ ਪੇਸ਼ ਆਏ।